ਹਜ਼ਾਰ ਸੱਤ ਬਟਾ ਅੱਠ ਮਾਡਲ ਆ, ਜਾਣੀ ਸੱਤ ਮੈਨੂਫੈਕਚਰ ਆ, ਅੱਠ ਰਜਿਸਟਰਡ ਆ, ਅਠਾਈ ਤੱਕ ਪਾਸ ਆ ਗੱਡੀ।
ਹਾਂਜੀ।
ਦੋ ਹਜ਼ਾਰ ਚੌਦਾਂ ਬਟਾ ਪੰਦਰਾਂ ਮਾਡਲ ਆ ਜੀ। ਨੈਕਸਟ ਵੀਰੇ ਸਕੋਰਪੀਓ ਆ ਗਈ ਚੌਦਾਂ ਮਾਡਲ ਤੇ ਚੌਦਾਂ model V L X top model ਆ, ਫਸਟ ਓਨਰ ਆ ਗੱਡੀ।
ਸਕਾਰਪੀਓ ਚੌਦਾਂ ਮਾਡਲ।
ਤੇ ਇਹਦੇ ਤੇ ਵੀ ਆ ਜਿਵੇਂ ਤੁਸੀਂ ਦੇਖ ਸਕਦੇ ਹੋ ਪਝੱਤਰ ਹਜ਼ਾਰ ਦੇ ਲਾਈਟ ਟਾਇਰ ਲਵਾਏ ਵੇ ਆ, ਸਪੇਸ ਫਰੰਟ ਆਪਾਂ ਦੂਜੀਆਂ ਐਲ ਈ ਡੀ ਲਾਈਟਾਂ ਪੈਂਦੀਆਂ ਜਿਹੜੀ ਛੇ ਹਜ਼ਾਰ ਰੁਪਏ ਦੀਆਂ ਆਪ ਪਵਾਈਆਂ ਵੀਆਂ ਨੇ, ਮਤਲਬ ਪੂਰੀ ਘੈਂਟ ਬਣਾਈ ਵੀ ਆਪਾਂ ਗੱਲ ਗੱਲ ਗੱਡੀ।
ਠੀਕ ਆ ਬਾਈ। ਠੀਕ ਆ ਬਾਈ।
ਚੌਦਾਂ ਬਟਾ ਪੰਦਰਾਂ ਮਾਡਲ ਆ ਜੀ।
ਠੀਕ। ਹਾਂਜੀ ਸੱਜਣੋ, ਪਿੰਡ ਬਾਲੀਆਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ ਦਾ ਪਿੰਡ ਆ ਇਹ ਕੱਟੂ ਬਾਲੀਆਂ। ਬਾਲੀਆਂ ਪਿੰਡ ਦੇ ਵਿੱਚ ਖੜ੍ਹੇ ਆ ਜੀ। ਜੇਕਰ ਤੁਸੀਂ ਵੀ ਆਪਣੀ ਕਿਸੇ ਗੱਡੀ ਦੀ ਐਡ ਲਵਾਉਣਾ ਚਾਹੁੰਦੇ ਹੋ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਨੰਬਰ ਆਪਣਾ ਨੋਟ ਕਰ ਲਓ ਜੀ, ਸੱਤ ਸੌ ਪਚਾਨਵੇਂ ਸੱਠ ਨੌ ਸੌ ਛਿਆਲੀ, ਸੱਤ ਸੌ ਪਚਾਨਵੇਂ ਸੱਠ ਨੌ ਸੌ ਛਿਆਲੀ। ਅਤੇ ਤੁਸੀਂ ਸਾਨੂੰ ਫੋਟੋਆਂ WhatsApp ਕਰ ਸਕਦੇ ਹੋ ਜੀ ਅਤੇ ਕਾਲ ਵੀ ਕਰ ਸਕਦੇ ਹੋ। ਅਤੇ ਜਿਹੜੇ ਭਰਾ ਕਾਰ ਲੱਭ ਰਹੇ ਨੇ, ਮੇਰਾ ਭਰਾ ਚੈਨਲ ਸਬਸਕ੍ਰਾਈਬ ਕਰਕੇ ਜ਼ਰੂਰ ਰੱਖ ਲਿਓ, ਉਦੋਂ ਨੂੰ ਉਹ ਕਾਰ ਵਿਕ ਜਾਂਦੀ ਆ। ਜਿੰਨਾ ਚਿਰ ਤੁਸੀਂ ਕਾਰ ਲੱਭ ਰਹੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।
ਹਾਂਜੀ ਵੀਰੇ, ਆਹ ਹੋਂਡਾ ਸਿਟੀ ਤਾਂ ਵਿਕ ਗਈ, ਹੁਣ ਦਿਖਾਉਣੀ ਦਿਖਾ ਦੇ, ਸਾਈ ਹੋ ਗਈ ਗੱਡੀ ਦੀ।
ਇਹ ਇਹ ਸੇਲ ਹੋ ਗਈ।
ਨੌ ਮਾਡਲ ਆ ਜੀ ਇਹ।
ਠੀਕ ਆ ਜੀ, ਨੌ ਮਾਡਲ, ਇਹ ਸੇਲ ਹੋ ਗਈ।
ਹਾਂਜੀ ਹਾਂਜੀ ਬਾਈ।
ਅਤੇ ਆਹ ਨੈਕਸਟ ਗੱਡੀ ਬਾਈ?
ਇਹ ਵੀਰੇ Swift Dzire ਹੈ ਜੀ, ਦੋ ਹਜ਼ਾਰ ਚੌਦਾਂ ਬਟਾ ਪੰਦਰਾਂ ਮਾਡਲ ਆ ਜੀ।
ਹਾਂਜੀ।
ਇਹ ਐਲ ਡੀ ਆਈ ਆ, ਮਤਲਬ ਇਹ 'ਚ ਵਿੰਡੋਆਂ ਨਹੀਂ ਪਾਵਰ ਹੁੰਦੀ ਆ, ਬਾਕੀ ਸਾਰੇ ਫੰਕਸ਼ਨ ਸੇਮ ਹੁੰਦੇ ਨੇ। ਆ ਥੋੜ੍ਹਾ ਬਹੁਤ ਜਿਵੇਂ ਬੰਪਰ ਤੁਹਾਨੂੰ ਦੀਂਦਾ ਹੋਊਗਾ ਹਨਾ, ਇਹਦਾ ਆਪਾਂ ਕੰਮ ਕਰਾਉਣਾ ਹਜੇ, ਕਿਉਂਕਿ ਤੁਹਾਨੂੰ ਪਤਾ ਵੀ ਤੁਸੀਂ ਜਲਦੀ ਆ ਗਏ ਸਾਡੇ ਕੋਲ।
ਠੀਕ ਆ ਜੀ। ਠੀਕ ਆ ਜੀ, ਠੀਕ ਆ, ਆਹੋ ਸਮਝ ਗਿਆ ਜੀ।
ਇਹ ਆਪਾਂ ਤੁਹਾਨੂੰ ਕਰਾ ਕੇ ਦੇਵਾਂਗੇ ਸਾਰਾ ਓਕੇ, ਮਤਲਬ ਕਹਿ ਲਓ ਗੱਲ।
ਠੀਕ ਆ ਜੀ।
ਤੇ ਸੈਕਿੰਡ ਓਨਰ ਆ ਗੱਡੀ, ਚਾਰੋਂ ਟਾਇਰ ਵਧੀਆ ਨੇ, ਇੰਜਣ ਗੇਅਰ ਓਕੇ ਆ, ਚੌਦਾਂ ਬਟਾ ਪੰਦਰਾਂ ਮਾਡਲ ਆ।
ਠੀਕ ਹੈ ਜੀ।
ਇਹ ਵੀਰੇ ਆਪਾਂ ਨੂੰ ਵਿਦ ਐਨ ਓ ਸੀ ਪੰਜਾਬ ਲੱਗ ਜੂ ਜੀ ਦੋ ਲੱਖ ਪਚਾਨਵੇਂ ਹਜ਼ਾਰ ਦੀ ਆ। ਸਾਰਾ ਕੰਮ ਕਰਾ ਕੇ ਕਹਿ ਲਓ ਆਪਾਂ ਦਸ ਪੰਦਰਾਂ ਹਜ਼ਾਰ ਲਾ ਕੇ ਦੇਵਾਂਗੇ, ਵੀ ਬੰਦੇ ਨੇ ਉੱਤੇ ਕੋਈ ਪੈਸਾ ਲਾਉਣ ਦੀ ਲੋੜ ਨਹੀਂ ਹੈਗੀ।
ਠੀਕ ਠੀਕ ਆ ਜੀ। ਚੌਦਾਂ ਮਾਡਲ ਮੰਨ ਕੇ ਚੱਲੀਏ, ਪੰ ਜਾਣੀ ਚੌਦਾਂ ਰਜਿਸਟਰ ਆ।
ਚੌਦਾਂ ਬਟਾ ਪੰਦਰਾਂ ਜੀ ਮਾਡਲ, ਆਪਾਂ ਚੌਦਾਂ ਹੀ ਕਹਾਂਗੇ। ਚੌਦਾਂ ਮੈਨੂਫੈਕਚਰ ਹੈ, ਪੰਦਰਾਂ ਰਜਿਸਟਰਡ ਹੈ ਜੀ। ਹਾਂਜੀ।
ਅਤੇ ਗੱਡੀ ਦਿਖਾ ਦਿੰਦੇ ਜੀ ਘੁੰਮ ਕੇ ਤੁਹਾਨੂੰ।
ਹਾਂਜੀ ਦੋਸਤੋ, ਤੁਹਾਨੂੰ ਦੱਸਦੇ ਹਾਂ ਪਹਿਲੀ ਗੱਡੀ ਦੀ ਡਿਟੇਲ। Swift Dzire ਗੱਡੀ ਆ, ਐਲ ਡੀ I model ਆ ਇਹ। ਐਲ ਡੀ I ਦਾ ਮਤਲਬ ਵੀ ਇਕੱਲੀਆਂ ਵਿੰਡੋ ਨਹੀਂ ਤੁਹਾਨੂੰ ਪਾਵਰ ਮਿਲਣਗੀਆਂ, ਬਾਕੀ ਫੰਕਸ਼ਨ ਵੀ ਡੀ I ਵਾਂਗੂ ਸੇਮ ਮਿਲਣਗੇ। ਅਤੇ ਇਹ ਸੈਕਿੰਡ ਓਨਰ ਦੀ ਗੱਡੀ ਆ, ਇਹ ਥਰਡ ਓਨਰ ਕੋਲੇ ਜਾਊਗੀ, ਜਾਣੀ ਦੂਜੇ ਮਾਲਕ ਦੇ ਨਾਂ ਸੀ, ਹੁਣ ਤੀਜੇ ਮਾਲਕ ਦੇ ਨਾਂ ਹੋਣੀ ਆ ਇਹ ਗੱਡੀ। ਜੇ ਕਿਸੇ ਭਰਾ ਨੂੰ ਪਸੰਦ ਆ ਤਾਂ ਗੱਡੀ ਪਰਚੇਜ ਜ਼ਰੂਰ ਕਰਿਓ ਬਾਈ ਤੋਂ। ਅਤੇ ਸਕਰੀਨ 'ਤੇ ਦੇਖ ਸਕਦੇ ਹੋ ਤੁਸੀਂ, ਸੀਟ ਕਵਰ ਵਗੈਰਾ ਬਿਲਕੁਲ ਬ੍ਰੈਂਡ ਨਿਊ ਪਏ ਨੇ ਤੁਹਾਨੂੰ। ਬਾਕੀ ਵਿੱਚੋਂ ਗੱਡੀ ਧਵਾ ਕੇ ਦੇਊ ਬਾਈ, ਉਹ 'ਤੇ ਤੁਸੀਂ ਇੱਕ ਰੁਪਈਆ ਨਹੀਂ ਲਾਉਣਾ। ਅਤੇ ਇਹ ਤਾਂ ਹਲੇ ਆ ਕੇ ਖੜ੍ਹੀ ਸੀ ਗੱਡੀ, ਵਿੱਚੋਂ ਤੁਹਾਨੂੰ ਮੈਟ ਵਗੈਰਾ ਵਿੱਚੋਂ ਸਾਰੀ ਪੱਟ ਕੇ ਧਵਾ ਕੇ ਦੇਊ ਗੱਡੀ ਤੁਹਾਨੂੰ, ਇਹੋ ਜਿਹੀ ਗੱਲ ਨਹੀਂ, ਕਲੀਨ ਕਰਵਾ ਕੇ ਦੇਊਗਾ ਗੱਡੀ। ਅਤੇ ਮੂਹਰੋਂ ਜਿਹੜੀ ਰਹੀ ਗੱਲ ਬੰਪਰਾਂ ਦੀ, ਬੰਪਰ ਤੁਹਾਨੂੰ ਜਿਹੜੇ ਮਾੜੇ ਮੋਟੇ ਦੀਂਹਦੇ ਨੇ, ਇਹ ਤੁਹਾਨੂੰ ਕਰਵਾ ਕੇ ਦੇਊ। ਟੱਚਿੰਗ ਬਚਿੰਗ ਤੁਹਾਨੂੰ ਓਕੇ ਮਿਲੂ ਗੱਡੀ। ਐਨ ਓ ਸੀ ਨਾਲ ਤੁਹਾਨੂੰ ਲੱਗ ਜੂ ਜੀ ਇਹ ਦੋ ਲੱਖ ਪਚਾਨਵੇਂ ਹਜ਼ਾਰ ਚੋਂ ਮਾੜਾ ਮੋਟਾ ਮਾਣ ਤਾਣ
ਆਪਣੇ ਰੇਟ ਸਭ ਦੇ ਘਟਾ ਕੇ ਫਿਕਸ ਹੀ ਹੁੰਦੇ ਆ, ਥੋੜ੍ਹਾ ਬਹੁਤ ਮਾਣ ਤਾਨ ਜਿਹਾ ਜਿਹਾ ਹੋਊ ਆਪਾਂ ਕਹਿ ਲਓ ਅਗਲੇ ਦਾ ਉਹੋ ਜਿਹਾ ਕਰ ਦਾਂਗੇ।
ਹੋ ਸਕਦਾ।
ਠੀਕ ਹਾਂਜੀ।
ਠੀਕ ਆ ਜੀ।
ਤੇ ਗੱਡੀ ਦੇਖ ਸਕਦੇ ਹੋ। ਤੇ ਨੈਕਸਟ ਬਾਈ?
ਅਗਲੀ ਵੀਰੇ ਸਵਿਫਟ ਆ ਜੀ, ਇਹ ਘੱਟ ਬਜਟ 'ਚ ਆ ਗਈ, ਜਿਹੜੇ ਬੰਦੇ ਨੇ ਘੱਟ ਪੈਸੇ ਲਾਉਣੇ ਨੇ, ਠੀਕ ਹੈ।
ਹਾਂਜੀ।
ਇਹ ਜਿਵੇਂ ਮੰਨ ਲਓ ਗੱਲ ਵੀ ਦੋ ਹਜ਼ਾਰ ਸੱਤ ਬਟਾ ਅੱਠ ਮਾਡਲ ਆ, ਜਾਣੀ ਸੱਤ ਮੈਨੂਫੈਕਚਰ ਆ, ਅੱਠ ਰਜਿਸਟਰਡ ਆ, ਅਠਾਈ ਤੱਕ ਪਾਸ ਆ ਗੱਡੀ।
ਹਾਂਜੀ। ਠੀਕ ਹੈ ਜੀ।
ਗੱਡੀ ਦੀ ਸਰਵਿਸ ਕਰਵਾਤੀ, ਜ਼ੈਡ ਡੀ I ਵਾਲੇ ਲਾਏ ਲੱਗੇ ਹੋਏ ਨੇ, ਨੰਬਰ ਪੰਜਾਬ ਆ ਜੀ, ਅਠਾਈ ਤੱਕ ਗੱਡੀ ਪਾਸ ਆ, ਚੌਵੀ ਤੱਕ ਬੀਮਾ, ਜਾਣੀ ਸਾਰੇ ਕਾਗਜ਼ ਪੱਤਰ ਕੰਪਲੀਟ ਆ। ਜਿਹੜੇ ਬੰਦੇ ਨੇ ਘੱਟ ਪੈਸਿਆਂ 'ਚ ਘਰੇ ਰੱਖਣ ਨੂੰ ਗੱਡੀ ਲੈਣੀ, ਉਹਨੂੰ ਵਧੀਆ ਬੰਦੇ ਨੂੰ।
ਓਕੇ। ਠੀਕ ਹੈ ਜੀ, ਠੀਕ ਹੈ ਜੀ।
ਇਹ ਆਪਾਂ ਨੂੰ ਗੱਡੀ ਲੱਗ ਜੂ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ।
ਇੱਕ ਲੱਖ ਪੰਤਾਲੀ ਦੀ।
ਹਾਂ, ਅਠਾਈ ਤੱਕ ਪਾਸ ਆ ਗੱਡੀ ਡੀਜ਼ਲ।
ਅਠਾਈ ਅਠਾਈ ਤੱਕ ਪਾਸਿੰਗ ਆ।
ਹਾਂਜੀ ਬਾਈ।
ਤੇ ਗੱਡੀ ਦੇਖ ਸਕ
ਹਾਂਜੀ ਮਿੱਤਰੋ, ਜਿਹੜੀ ਸਕਰੀਨ ਦੇ ਉੱਪਰ ਤੁਸੀਂ ਗੱਡੀ ਦੇਖ ਰਹੇ ਹੋ, Swift V D I ਦੋ ਹਜ਼ਾਰ ਸੱਤ ਦਾ ਮਾਡਲ ਆ ਜੀ। ਇਹ ਰਜਿਸਟਰ ਹੋਈ ਹੋਈ ਆ ਦੋ ਹਜ਼ਾਰ ਅੱਠ ਦੇ ਵਿੱਚ, ਸੱਤ ਬਟਾ ਅੱਠ ਮੰਨ ਸਕਦੇ ਆ ਇਹਨੂੰ ਆਪਾਂ ਗੱਡੀ ਨੂੰ। ਅਤੇ ਪਾਸਿੰਗ ਗੱਡੀ ਦੀ ਬਾਈ ਜੀ ਦੋ ਹਜ਼ਾਰ ਅਠਾਈ ਤੱਕ ਗੱਡੀ ਦੀ ਪਾਸਿੰਗ ਪਈ ਆ। ਵਿੱਚੋਂ ਇੰਟੀਰੀਅਰ ਬਿਲਕੁਲ ਨੀਟ ਐਂਡ ਕਲੀਨ ਪਿਆ। ਬੀਮਾ ਗੱਡੀ ਦਾ ਪਿਆ ਜੀ ਦੋ ਹਜ਼ਾਰ ਚੌਵੀ ਤੱਕ ਵੈਲਿਡ ਆ। ਅਤੇ ਗੱਡੀ ਤੁਹਾਨੂੰ ਆਲਟੋ ਦੇ ਭਾਅ ਦੇ ਵਿੱਚ ਮਿਲ ਰਹੀ ਆ ਜੀ। ਜ਼ੈਡ ਡੀ I ਵਾਲੇ ਜ਼ੈਡ ਡੀ I ਵਾਲੇ ਅਲੋਏ ਟਾਇਰ ਲੱਗੇ ਹੋਏ ਨੇ ਗੱਡੀ ਦੇ ਜੀ, ਚੌੜੇ ਟਾਇਰ ਲੱਗੇ ਪਏ ਨੇ ਵਧੀਆ। ਵਿੱਚੋਂ ਇੰਟੀਰੀਅਰ ਬਿਲਕੁਲ ਨੀਟ ਐਂਡ ਕਲੀਨ ਆ ਜੀ। ਇੰਜਣ ਗੇਅਰ ਗੱਡੀ ਦਾ ਓਕੇ ਆ। ਏ ਸੀ ਹੀਟਰ ਗੱਡੀ ਦਾ ਵਰਕਿੰਗ ਦੇ ਵਿੱਚ ਆ ਜੀ। ਕਿਸੇ ਮਰਜ਼ੀ ਕਹਿੰਦੇ ਕਹੋ ਦੇ ਖੱਬੀ ਖਾਨ ਬੰਦੇ ਨੂੰ ਦਿਖਾ ਲਿਓ ਜੀ ਆ ਕੇ, ਨੁਕਸ ਕੱਢਦੇ ਤਾਂ ਜ਼ਿੰਮੇਦਾਰ ਹੋਵਾਂਗੇ। ਕੋਈ ਐਕਸੀਡੈਂਟ ਨਹੀਂ ਗੱਡੀ, ਗੱਡੀ ਬਿਲਕੁਲ ਸਾਫ਼ ਪਈ ਆ। ਆਲਟੋ ਦੇ ਮੁੱਲ ਦੇ ਵਿੱਚ ਗੱਡੀ ਤੁਹਾਨੂੰ Swift ਵੀ ਡੀ I ਗੱਡੀ ਮਿਲ ਰਹੀ ਹੈ ਜੀ। ਜੇ ਕਿਸੇ ਭਰਾ ਨੂੰ ਪਸੰਦ ਆ ਤਾਂ ਗੱਡੀ ਬਾਈ ਤੋਂ ਪਰਚੇਜ ਕਰ ਸਕਦਾ। ਨੰਬਰ ਸਕਰੀਨ 'ਤੇ ਦਿੱਤਾ ਹੋਇਆ ਜੀ। ਬਾਈ ਨੂੰ ਆਇਓ ਪਰ ਕਾਲ ਕਰਕੇ, ਤਾਂ ਕਿ ਬਾਈ ਜੋਬ ਕਰਦਾ ਗਾ, ਘਰੇ ਨਹੀਂ ਹੁੰਦਾ, ਉਹਦੇ ਵਿੱਚ ਤੁਹਾਡਾ ਹੀ ਫਾਇਦਾ ਜੇ ਕਾਲ ਕਰਕੇ ਆਉਂਗੇ। ਬਾਈ ਤੋਂ ਟਾਈਮ ਲੈ ਲਿਓ, ਬਾਈ ਅਸੀਂ ਗੱਡੀ ਦੇਖਣੀ ਆ। ਅਤੇ
ਮਤਲਬ ਬੰਦੇ ਨੇ ਲੈ ਕੇ ਚਾਹੇ ਇੱਕ ਪੈਸਾ ਨਾ ਲਾਓ।
ਠੀਕ ਆ ਜੀ, ਜਾਣੀ ਚਲਾਉਣੀ ਆ ਜਾ ਕੇ, ਕੁਛ ਨਹੀਂ ਕਰਨਾ।
ਹਾਂ ਹਾਂਜੀ, ਇਸ ਟਾਈਮ ਆਪਣੇ ਕੋਲ ਵੀ ਚੱਲ ਰਹੀ ਹੈ, ਘਰੇ ਲਈ ਫਿਰਦੇ ਆਪਾਂ।
ਠੀਕ ਆ ਜੀ। ਤੇ ਆਹ ਨੈਕਸਟ ਬਾਈ?
ਇਹ ਵੀਰੇ ਥਾਰ ਆ ਜੀ, ਓਰੀਜਨਲ ਥਾਰ ਆ C R D ਤੇ Second owner ਆ ਬਾਈ, ਸਾਰੀ ਓਰੀਜਨਲ ਆ ਗੱਡੀ ਇਹ, ਬੰਪਰ ਟੂ ਬੰਪਰ, ਠੀਕ ਹੈ।
Original Thar. ਠੀਕ ਆ ਵੀਰੇ।
ਤੇ ਪੰਜੇ ਚੌੜੇ ਰਿਮ ਟਾਇਰ ਲੱਗੇ ਹੋਏ ਆ, centre lock, power window, woofer amp ਆ। ਫਰੰਟ ਆਪਾਂ ਦੂਜੀਆਂ ਐਲ ਈ ਡੀ ਲਾਈਟਾਂ ਪੈਂਦੀਆਂ ਜਿਹੜੀਆਂ ਛੇ ਹਜ਼ਾਰ ਰੁਪਏ ਦੀਆਂ ਆਪ ਪਵਾਈਆਂ ਵੀਆਂ ਨੇ, ਮਤਲਬ ਪੂਰੀ ਘੈਂਟ ਬਣਾਈ ਵੀ ਆਪਾਂ ਕਰੂ ਗੱਲ ਗੱਡੀ।
ਠੀਕ ਆ ਬਾਈ।
ਚੌਦਾਂ ਬਟਾ ਪੰਦਰਾਂ ਮਾਡਲ ਆ ਜੀ, ਚੌਦਾਂ ਮੈਨੂਫੈਕਚਰ, ਪੰਦਰਾਂ ਰਜਿਸਟਰਡ ਆ ਗੱਡੀ, ਤੀਹ ਤੱਕ ਪਾਸ ਆ ਜੀ।
ਠੀਕ। ਚੌਦਾਂ ਮ ਪੰਦਰਾਂ ਮੰਨ ਕੇ ਚੱਲੀਏ।
ਕੁਛ ਮੰਨ ਲਓ ਆਪਾਂ ਤੁਹਾਨੂੰ ਜੋ ਹੈ ਉਹ ਦੱਸਤਾ ਵੀ ਚੌਦਾਂ ਮੈਨੂਫੈਕਚਰ ਆ, ਪੰਦਰਾਂ ਰਜਿਸਟਰਡ ਆ।
ਤੇ ਇਹਦੀ ਡਿਮਾਂਡ ਵਗੈਰਾ?
ਇਹ ਵੀਰੇ ਆਪਾਂ ਨੂੰ ਸਵਾ ਛੇ ਲੱਖ ਦੀ ਪਊਗੀ। ਇਹ ਗੱਡੀ ਸਾਰੀ ਓਰੀਜਨਲ ਆ, ਨਵੀਂ ਕਾਰ ਆ।
ਸ ਸਵਾ ਸਵਾ ਛੇ ਲੱਖ ਦੀ। ਮਾਣ ਤਾਣ ਹੋ ਜੂ ਮਾੜਾ ਮੋਟਾ?
ਹਾਂ ਜੀ ਹਾਂ, ਹਾਂ ਮਾਨ ਤਾਨ ਹੋ ਜੂਗਾ ਜੀ।
ਠੀਕ ਆ ਜੀ।
ਨੈਕਸਟ ਗੱਡੀ ਬਾਈ ਜੀ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਥਾਰ ਗੱਡੀ ਆ ਜੀ, ਸੀ ਆਰ ਡੀ ਮਾਡਲ ਆ ਅਤੇ ਸੈਕਿੰਡ ਓਨਰ ਦੀ ਗੱਡੀ ਆ ਜੀ ਇਹ। ਅਤੇ ਬੰਪਰ ਟੂ ਬੰਪਰ ਗੱਡੀ ਓਰੀਜਨਲ ਆ ਜੀ। ਵਿੱਚੋਂ ਇੰਟੀਰੀਅਰ ਦਿਖਾ ਦਿੰਦੇ ਹਾਂ, ਵਿੱਚੋਂ ਬਿਲਕੁਲ ਨੀਟ ਐਂਡ ਕਲੀਨ ਪਈ ਆ ਜੀ। ਛੱਤ ਦੇ ਉੱਪਰ, ਰੂਫ ਦੇ ਉੱਪਰ ਵਧੀਆ ਲੈਦਰਿੰਗ ਲੱਗੀ ਪਈ ਆ ਜੀ, ਵਧੀਆ ਲੈਦਰ ਚੜ੍ਹੀ ਵੀ ਆ। ਸੀਟ ਕਵਰ ਬਕਟ ਫਿਟਿੰਗ ਵਾਲੇ ਸੀਟ ਕਵਰ ਨੇ ਜੀ ਅਤੇ ਸੈਂਟਰ ਲੋਕ ਆ ਜੀ। ਗੱਡੀ ਬਹੁਤ ਜ਼ਬਰਦਸਤ ਲੁੱਕ ਆ ਵਿੱਚੋਂ। ਜੇ ਕਿਸੇ ਭਰਾ ਨੇ ਇਹ ਪਰਚੇਜ ਕਰਨੀ ਆ, ਬਾਈ ਕੋਲੇ ਅਵੇਲੇਬਲ ਹੈਗੀ ਆ। ਵਿੱਚੋਂ ਗੱਡੀ ਬਹੁਤ ਸੋਹਣੀ ਤਿਆਰ ਹੋਈ ਹੋਈ ਆ ਜੀ। ਐਂਪ ਵੂਫਰ ਸਭ ਕੁਛ
ਕੰਪਲੀਟ ਗੱਡੀ ਦੇ ਵਿੱਚ ਲੱਗਿਆ ਹੋਇਆ, ਸਾਰੀ ਐਸਰੀ ਲੱਗੀ ਵੀ ਆ, ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ। A to Z ਗੱਡੀ ਦੀ ਸਰਵਿਸ ਵਗੈਰਾ ਓਕੇ ਹੋਈ ਹੋਈ ਆ।
ਮਾੜਾ ਇੱਕ ਚੱਕ ਦੇ ਖੜ ਜਾ।
ਤੁਹਾਨੂੰ ਬੋਰਨਟ
ਦੇਖੋ, ਗੱਡੀ ਸਾਰੀ ਸ਼ੀਲਡ ਆ।
ਤੇ ਵਿੱਚੋਂ ਦੇਖ ਸਕਦੇ ਹੋ, ਕਾਰ ਦਾ ਇੰਜਣ ਚੈੱਕ ਕਰ ਲਓ ਜੀ, ਨਿਗਾਹ ਮਾਰ ਲਓ ਮਾੜੀ ਜੀ,
ਉੱਪਰ ਨੂੰ ਉੱਪਰ ਨੂੰ ਚੱਕ ਕੇ ਪੂਰਾ ਇੰਜਨ ਦਿਖਾ ਦਿਓ।
ਦੇਖ ਸਕਦੇ ਹੋ।
ਕੂਲੈਂਟ ਵਗੈਰਾ ਇਹ ਚ ਸਾਰਾ, ਮਤਲਬ ਸਤਾਹਠ ਹਜ਼ਾਰ ਸਿਰਫ ਓਰੀਜਨਲ ਚੱਲੀ, ਹੁਣ ਅਠਾਹਠ ਚੱਲ ਗਈ।
ਸਤਾਹਠ ਹਜ਼ਾਰ ਤੇ ਬੈਟਰੀ ਨਵੀਂ ਆ ਨਾ ਬਾਈ ਜਮਾ?
ਹਾਂ ਬਈ, ਸਾਰਾ ਓਕੇ ਆ ਬਈ, ਜਮਾ ਸ਼ੀਲਡ ਗੱਡੀ ਆ ਸਾਰੀ।
ਕੋਈ ਜਰੀ ਨਹੀਂ ਹੋਈ, ਕੋਈ ਗਲੀ ਨਹੀਂ ਹੋਈ ਬਾਈ, ਚੈੱਕ ਕਰ ਸਕਦੇ ਹੋਗੇ, ਠੀਕ ਆ ਨਾ?
ਨਾ ਨਾ ਨਾ, ਓਰੀਜਨਲ ਪੀਬੀ ਨੰਬਰ ਆ ਬਈ।
ਜਮਾ ਓਰੀਜਨਲ ਗੱਡੀ ਪਈ ਆ ਬਾਈ। ਜੇ ਕਿਸੇ ਭਰਾ ਨੇ ਲੈਣੀ ਆ, ਕਿੰਨੇ ਛੇ ਕਿੰਨੇ ਛੇ ਸਵਾ ਛੇ ਲੱਖ ਰੁਪਏ ਦੀ, ਤੇ ਮਾਣ ਤਾਣ ਹੋ ਜ਼ਰੂਰ ਹੋ ਜਾਊਗਾ ਜੀ।
ਸਵਾ ਛੇ ਲੱਖ ਦੀ ਬਈ।
ਜੇ ਤੁਸੀਂ ਆਓਗੇ, ਟਰਾਈ ਲਓਗੇ, ਆਪਦੇ ਯਾਰ ਦੋਸਤ ਨੂੰ ਲੈ ਆਇਓ, ਚਾਹੇ ਮਿਸਤਰੀ ਨੂੰ ਲਿਆ ਕੇ ਚੈੱਕ ਕਰਾ ਲਿਓ, ਕੋਈ ਉਹ ਨਹੀਂ ਬਾਈ, ਤਸੱਲੀ ਕਰ ਲਿਓ ਆਪਦੀ।
ਹਾਂਜੀ, ਆਪਦੀ ਤਸੱਲੀ ਕਰਕੇ ਤਸੱਲੀ ਕਰਕੇ ਲੈ ਕੇ ਜਾਓ।
ਇਹ ਬਾਈ ਘਰੇ ਕੰਮ ਕਰਦਾ ਹਨਾ? ਠੀਕ ਆ ਜੀ। ਤੇ ਨੈਕਸਟ ਬਾਈ?
ਨੈਕਸਟ ਵੀਰੇ ਸਕੋਰਪੀਓ ਆ ਗਈ ਚੌਦਾਂ ਮਾਡਲ ਤੇ ਚੌਦਾਂ model V L X top model ਆ, ਫਸਟ ਓਨਰ ਆ ਗੱਡੀ।
ਸਕਾਰਪੀਓ ਚੌਦਾਂ ਮਾਡਲ,
ਤੇ ਇਹਦੇ ਤੇ ਵੀ ਆ ਜਿਵੇਂ ਤੁਸੀਂ ਦੇਖ ਸਕਦੇ ਹੋ ਪਝੱਤਰ ਹਜ਼ਾਰ ਦੇ ਲਾਈਟ ਟਾਇਰ ਲਵਾਏ ਵੇ ਆ, ਸਪੇਸਰ ਪਾ ਕੇ ਵੀਹ ਇੰਚੀ, ਹੈੱਡ ਲਾਈਟਾਂ ਨਵੀਆਂ, ਫੌਗ ਲੈਂਪ ਨਵੇਂ, ਤੇ ਪਿੱਛੋਂ ਐਸ ਟੈਨ ਚ ਮੋਡੀਫਾਈ ਕਰਾਈ ਹੋਈ ਆ, ਵਿੱਚ ਦੂਜਾ ਐਂਡਰਾਇਡ ਪਲੇਅਰ।
ਠੀਕ ਆ ਬਾਈ। ਹੂੰ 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 ਅੱਛਾ ਅੱਛਾ,
ਮਤਲਬ ਜਦੋਂ ਬੰਦਾ ਆਊਗਾ, ਅਗਲੇ ਨੂੰ ਆ ਕੇ ਪਤਾ ਲੱਗੂ। ਸਰਵਿਸ, ਬੈਟਰੀ ਨਵੀਂ, ਸਸਪੈਂਸ਼ਨ ਦਾ ਕੰਮ ਫੁੱਲ ਕੰਮ ਹੋਇਆ ਵਾ ਬੰਦੇ ਨੇ, ਇਹ ਤੇ ਵੀ ਲੈ ਕੇ ਇੱਕ ਪੈਸਾ ਨਹੀਂ ਲਾਉਣਾ।
ਠੀਕ ਆ ਜਾਣੀ।
ਇੰਸ਼ੋਰੈਂਸ ਸਭ ਕਾਗਜ਼ ਪੱਤਰ ਕੰਪਲੀਟ ਹੈ, ਐਨ ਓ ਸੀ ਆਪਾਂ ਅਗਲੇ ਦੇ ਨਾਮ ਦੀ ਕਟਾ ਕੇ ਦੇਵਾਂਗੇ, ਫਸਟ ਓਨਰ ਆ ਗੱਡੀ।
ਠੀਕ ਆ ਬਾਈ, ਛੱਡ ਕਿੰਨੇ ਦੇਵਾਂਗੇ?
ਹਾਂਜੀ, ਇਹ ਬਾਈ ਆਪਾਂ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਦੀ, ਚੌਦਾਂ ਮਾਡਲ ਆ, ਫਸਟ ਓਨਰ ਆ।
ਚਾਰ ਲੱਖ ਪਚਾਸੀ ਹਜ਼ਾਰ ਰੁਪਏ ਚੋਂ ਮਾਣ ਤਾਣ ਮਾੜਾ ਮੋਟਾ ਹੋ ਜੂ।
ਹਾਂ ਹਾਂ, ਮਾਣ ਤਾਣ ਕਰਦਾ ਕਿਉਂਕਿ ਸਰਵਿਸ ਵਗੈਰਾ ਸਭ ਕੁਝ ਹੋਇਆ ਵਾ ਨਾ ਬੰਦੇ ਨੇ ਕੁਝ।
ਤੇ ਗੱਡੀ ਦਾ ਕੁਛ ਨਹੀਂ ਕਰਾਉਣ ਦੀ ਲੋੜ। ਹਾਂਜੀ ਬਾਈ ਜੀ, ਜਿਹੜੀ ਤੁਹਾਡੀ ਸਕਰੀਨ 'ਤੇ ਚੱਲ ਰਹੀ ਆ ਇਹ ਗੱਡੀ ਸਕਾਰਪੀਓ ਦੋ ਹਜ਼ਾਰ ਚੌਦਾਂ ਦਾ ਮਾਡਲ ਆ ਜੀ, V L X I model ਆ। ਗੱਡੀ ਬਿਲਕੁਲ ਓਰੀਜਨਲ ਪਈ ਆ ਜੀ, A to Z ਗੱਡੀ ਓਕੇ ਆ ਜੀ। ਗੱਡੀ ਦੇ ਸੱਤਰ ਹਜ਼ਾਰ ਦੇ ਅਲੋਏ ਟਾਇਰ ਚੜ੍ਹੇ ਹੋਏ ਨੇ ਜੀ, ਸਪੇਸਰ ਵਗੈਰਾ ਪਾ ਕੇ ਵਧੀਆ ਸੈਟਿੰਗ ਕਰੀ ਵੀ ਆ। ਵਿੱਚੋਂ ਇੰਟੀਰੀਅਰ ਬਿਲਕੁਲ ਨੀਟ ਐਂਡ ਕਲੀਨ ਪਿਆ ਜੀ, ਐਂਡਰੋਇਡ ਟੱਚ ਪਲੇਅਰ ਲੱਗਿਆ ਹੋਇਆ, ਬੈਕ ਕੈਮਰਾ, ਇੰਜਣ ਗੇਅਰ ਗੱਡੀ ਦਾ ਓਕੇ ਆ ਜੀ, ਏ ਸੀ ਹੀਟਰ ਗੱਡੀ ਦਾ ਵਰਕਿੰਗ ਦੇ ਵਿੱਚ ਆ ਜੀ। ਕਿਸੇ ਨੂੰ ਲੈ ਆਇਓ, ਮਿਸਤਰੀ ਨੂੰ, ਆਪਣੇ ਯਾਰ ਦੋਸਤ ਨੂੰ, ਕਿਸੇ ਮਰਜ਼ੀ ਭਰਾ ਨੂੰ ਲਿਆ ਕੇ ਗੱਡੀ ਦਿਖਾ ਸਕਦੇ ਹੋ ਜੀ। ਬਿਲਕੁਲ ਗੱਡੀ ਤੁਹਾਨੂੰ ਓਕੇ ਦੀ ਰਿਪੋਰਟ ਮਿਲੂਗੀ। ਇਹ ਗੱਡੀ ਤੁਹਾਨੂੰ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਦੀ ਮਿਲ ਜੂਗੀ ਜੀ। ਮਾੜਾ ਮੋਟਾ ਮਾਣ ਤਾਣ ਜ਼ਰੂਰ ਹੋ ਜੂਗਾ ਜੀ। ਆਇਓ ਬਾਈ ਨੂੰ ਕਾਲ ਕਰਕੇ, ਪਿੰਡ ਬਾਲੀਆਂ, ਜ਼ਿਲ੍ਹਾ ਹੈ ਜੀ ਇਹ। ਕਿਸੇ ਭਰਾ ਨੇ ਗੱਡੀ ਇਹ ਪਰਚੇਜ ਕਰਨੀ ਆ ਤਾਂ ਬਾਈ ਨਾਲ ਕੰਟੈਕਟ ਕਰ ਲਿਓ, ਸਕਰੀਨ 'ਤੇ ਨੰਬਰ ਦਿੱਤਾ ਹੋਇਆ ਜੀ। ਇੱਧਰਲੀ ਸਾਈਡ ਤੁਹਾਨੂੰ ਦਿਖਾ ਦਿੰਦੇ ਹਾਂ ਗੱਡੀ ਦੀ, ਬਿਲਕੁਲ ਕੋਈ ਖਰੋਚ ਨਹੀਂ ਗੱਡੀ ਦੇ ਜੀ। ਬੈਕ ਸਾਈਡ ਦੇਖ ਸਕਦੇ ਹੋ, ਬਿਲਕੁਲ ਓਕੇ ਗੱਡੀ ਪਈ ਆ ਜੀ। ਵਾਈਟ ਕਲਰ ਆ, ਓਰੀਜਨਲ ਪੇਂਟ ਆ ਜੀ ਗੱਡੀ ਦਾ। ਅਤੇ ਅੱਗਿਓਂ ਦਿਖਾ ਦਿੰਦੇ ਹਾਂ ਜੀ ਤੁਹਾਨੂੰ ਲੁੱਕ ਗੱਡੀ ਦੀ ਇੱਕ ਵਾਰ।
ਬੰਪਰ ਟੂ ਬੰਪਰ ਗੱਡੀ ਓਰੀਜਨਲ। ਹਾਂਜੀ ਬਾਈ ਜੀ, ਆਹ ਵੀਡੀਓ ਦਾ ਹੁਣ ਆਪਾਂ ਕਰਨ ਲੱਗੇ ਹਾਂ ਐਂਡ। ਇਹ ਬਾਈ ਦਾ ਅਗਲਾ ਪਾਰਟ ਆਪਾਂ ਪੰਜ ਚਾਰ ਦਿਨਾਂ ਨੂੰ ਫੇਰ ਅਪਲੋਡ ਕਰ ਦਿਆਂਗੇ। ਉਹਦੇ ਵਿੱਚ ਆਈ ਟਵੰਟੀ ਗੱਡੀ ਆ, ਫੋਰਚੂਨਰ ਆ, ਬੀ ਐਮ ਡਬਲਯੂ ਆ, ਆਲਟੋ ਗੱਡੀ ਆ, ਉਹ ਗੱਡੀਆਂ ਤੁਹਾਨੂੰ ਦਿਖਾਵਾਂਗੇ ਮੇਰਾ ਭਰਾ। ਇੰਨੇ ਤੁਸੀਂ ਆਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜੇਕਰ ਤੁਸੀਂ ਗੱਡੀ ਕੋਈ ਆਪਣੇ ਵਾਸਤੇ ਲੱਭ ਰਹੇ ਹੋ, ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਕਿਸੇ ਭਰਾ ਨੇ ਆਪਾਂ ਤੋਂ ਵੀਡੀਓ ਬਣਵਾਉਣੀ ਆ ਤਾਂ ਨੰਬਰ ਨੋਟ ਕਰ ਲਿਓ ਜੀ, ਸੱਤ ਸੌ ਪਚਾਨਵੇਂ ਸੱਠ ਨੌ ਸੌ ਛਿਆਲੀ, ਸੱਤ ਸੌ ਪਚਾਨਵੇਂ ਸੱਠ ਨੌ ਸੌ ਛਿਆਲੀ। ਇਹਦੇ ਉੱਪਰ ਤੁਸੀਂ ਕਾਲ ਕਰ ਸਕਦੇ ਹੋ, ਫੋਟੋਆਂ WhatsApp ਕਰ ਸਕਦੇ ਹੋ। ਵੀਡੀਓ ਆਪਾਂ ਤੁਹਾਡੀ ਬਿਲਕੁਲ ਫ੍ਰੀ ਬਣਾਵਾਂਗੇ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।